ਆਪਣੇ ਚੈਨਲ ਉੱਤੇ ਸਵਾਗਤ ਹੈ। ਤੇ ਅੱਜ ਨਾ ਆਪਾਂ ਮਾਨਸਾ ਦੇ ਵਿੱਚ ਪਹੁੰਚੇ ਹੋਏ ਹਾਂ, ਪਾਵਨ ਧੀਰ ਵਾਲੀ ਗਲੀ ਦੇ ਵਿੱਚ ਜੀਨੀਅਸ ਟੇਲਰ ਹੈ ਬਾਈ ਦੀ ਜਿਹੜੀ ਸ਼ਾਪ ਦਾ ਨਾਮ ਹੈ। ਤੇ ਬਾਈ ਮਾਨਸਾ ਦੇ ਵਿੱਚ ਬਾਈ ਜਿਹੜਾ ਛੇ ਸੌ ਰੁਪਏ ਦੇ ਨਾਲ ਫੇਮਸ ਹੈ, ਇਹ ਤੁਹਾਨੂੰ ਅੱਗੇ ਜਾ ਕੇ ਦੱਸਾਂਗੇ ਵੀ ਛੇ ਸੌ ਨਾਲ ਕਿਉਂ ਫੇਮਸ ਹੈ। ਪਹਿਲਾਂ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਬਾਕੀ ਆਪਾਂ ਆਜੋ ਬਾਈ ਨਾਲ ਮਿਲਦੇ ਹਾਂ, ਆਜੋ ਅੱਗੇ। ਹੋਰ ਬਾਈ ਸੁਖਵੀਰ, ਕੀ ਹਾਲ ਚਾਲ ਹੈ? ਠੀਕ ਹੈ, ਬਸ ਵਧੀਆ।
ਵਧੀਆ ਬਾਈ।
ਪਹਿਲਾਂ ਤਾਂ ਮੇਰੀਆਂ ਭੈਣਾਂ ਨੂੰ ਦੱਸੋ ਬਈ ਆਪਾਂ ਛੇ ਸੌ ਰੁਪਏ ਦੇ ਨਾਲ ਮਾਨਸਾ ਦੇ ਵਿੱਚ ਕਿਉਂ ਮਸ਼ਹੂਰ
ਆਪਾਂ ਤਾਂ ਕਾਹਦੇ ਮਸ਼ਹੂਰ ਆ ਬਾਈ, ਬਸ ਆਏ ਆ ਹਨਾ, ਬਾਜ਼ਾਰ ਦੇ ਵਿੱਚ ਸਿਲਾਈ ਜਿਹੜੀ ਬਹੁਤ ਜ਼ਿਆਦਾ ਚੱਲੀ ਜਾਂਦੀ ਆ ਨਾ, ਹਜ਼ਾਰ ਗਿਆਰਾਂ ਗਿਆਰਾਂ ਸੌ ਰੁਪਿਆ ਲੋਨ ਵਾਲੇ ਦੀ, ਪਰ ਆਪਾਂ ਛੇ ਸੌ ਹੀ ਲੈਂਦੇ ਹਾਂ, ਸਿਰਫ ਛੇ ਸੌ ਹੀ ਲੈਂਦੇ ਹਾਂ।
ਹੈ? ਠੀਕ ਹੈ, ਠੀਕ ਠੀਕ ਹੈ, ਠੀਕ ਠੀਕ ਹੈ। ਸਿਰਫ ਛੇ ਸੌ ਦੇ ਵਿੱਚ ਹੀ ਲੈਂਦੇ ਹੋ?
ਹਾਂ।
ਠੀਕ ਹੈ। ਤੇ ਲੈ ਵੀ ਨਾ ਮੇਰੀਆਂ ਭੈਣਾਂ ਦੇਖ ਲਓ ਬਈ, ਜਿਹੜੀ ਸਿਲਾਈ ਹੈ ਉਹ ਸਿਰਫ ਛੇ ਸੌ ਰੁਪਏ ਲੈ ਰਿਹਾ, ਬਾਜ਼ਾਰ ਦੇ ਵਿੱਚ ਹਜ਼ਾਰ ਹਜ਼ਾਰ ਰੁਪਈਆ ਹੈਗਾ।
ਹੂੰ।
ਤੇ ਆਪਾਂ ਵੀ ਇਹ ਤੋਂ ਇਲਾਵਾ ਹੋਰ ਕੀ ਕਰਦੇ ਆ ਨਾਲ?
ਹੋਰ ਜੇ ਕਿਸੇ ਭੈਣ ਨੇ ਹਨਾ ਵਿਆਹ ਸ਼ਾਦੀ ਵਾਸਤੇ, ਜਿਵੇਂ ਆਹ ਸ਼ਾਰਟ ਕਮੀਜ਼ ਨਾਲ ਲਹਿੰਗਾ ਹੈ ਨਾ,
ਹਾਂ, ਠੀਕ ਹੈ।
ਕੋਈ ਇਸ ਤਰ੍ਹਾਂ ਦੀ ਵੀ ਸਟਿਚਿੰਗ ਕਰਵਾਉਣੀ ਹੋਵੇ ਵਿਆਹ ਸ਼ਾਦੀ ਵਾਸਤੇ।
ਅੱਛਾ, ਇਹ ਵੀ ਆਪਾਂ ਕਰਦੇ ਹਾਂ।
ਹਾਂ, ਕੋਈ ਸ਼ਾਰਟ ਕਮੀਜ਼ ਨਾਲ ਲਹਿੰਗਾ, ਜਿਵੇਂ ਸਾੜੀ ਨਾਲ ਬਲਾਊਜ਼ ਹੋ ਗਿਆ ਹਨਾ, ਕੋਈ ਵੀ ਸਟਿਚ ਕਰਾ ਸਕਦਾ, ਜਿਵੇਂ ਸ਼ਰਾਰਾ ਗਰਾਰਾ ਆਪਾਂ ਸਭ ਸਟਿਚ ਕਰਦੇ ਹਾਂ ਹਨਾ, ਤੇ ਸਾਰਿਆਂ ਦੀ ਸਿਲਾਈ ਆਪਾਂ ਜਾਇਜ਼ ਹੀ ਲੈਂਦੇ ਹਾਂ।
ਠੀਕ ਹੈ ਬਾਈ, ਸਾਰਾ ਕੁਝ ਸਟਿਚ ਕਰਦੇ ਹਾਂ। ਜਾਇਜ਼, ਮਤਲਬ ਕਿ ਬਾਜ਼ਾਰ ਨਾਲੋਂ ਜਾਇਜ਼ ਹੈ ਨਾ ਆਪਣੀ।
ਹਾਂ।
ਬਾਕੀ ਮੇਰੀਆਂ ਭੈਣਾਂ ਨੂੰ ਤੁਸੀਂ ਵੀਡੀਓ ਦੇਖ ਦੇਖ ਹੀ ਰਹੇ ਹੋ ਵੀ ਜਿਹੜੀ ਲਾਈਨਿੰਗ ਵਾਲੇ ਸੂਟ ਦੀ ਹੈ ਵੀ ਉਹ ਸਿਰਫ ਛੇ ਸੌ ਰੁਪਏ ਦੇ ਵਿੱਚ ਹੀ ਬਾਈ ਸਟਿਚ ਕਰ ਰਿਹਾ। ਉਹ ਤੋਂ ਹੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਬਾਕੀ ਜਿਹੜੇ ਹੋਰ ਸੂਟ ਹੈ ਵੀ ਉਹ ਕਿੰਨੇ ਘੱਟ ਰੇਟਾਂ ਦੇ ਉੱਤੇ ਵੀ ਬਾਈ ਕਰਦੇ ਹੋਣਗੇ। ਤੇ ਬਾਈ ਆਪਾਂ ਸਿੰਪਲ ਦੀ ਵੀ ਕਰਦੇ ਹਾਂ ਨਾਲ?
ਹਾਂ, ਸਿੰਪਲ ਵੀ ਕਰਦੇ ਹਾਂ ਆਪਾਂ।
ਸਿੰਪਲ, ਠੀਕ ਹੈ। ਤੇ ਬਾਈ ਆਪਾਂ ਹੁਣ ਇੱਥੇ ਕਿਸ ਕਿਹੜੀ ਜਗ੍ਹਾ ਤੇ ਖੜੇ ਹਾਂ? ਇੱਕ ਵਾਰੀ ਲੋਕੇਸ਼ਨ ਦੱਸ ਦਿਓ ਸਾਨੂੰ।
ਹਾਂ, ਲੋਕੇਸ਼ਨ ਹੈਗੀ ਆ ਆਪਣੀ ਪਾਵਨ ਧੀਰ ਵਾਲੀ ਗਲੀ ਆ ਤੇ ਮੇਨ ਬਾਜ਼ਾਰ ਮਾਨਸਾ।
ਪਾਵਨ ਤੀਰ ਵਾਲੀ ਗਲੀ, ਠੀਕ ਹੈ।
ਇਹ ਮੇਨ ਬਾਜ਼ਾਰ ਦਾ ਜਿਹੜਾ ਪੀਰਖਾਨਾ, ਉਹਦੇ ਕੋਲ ਹੀ ਆ, ਦੂਜੀ ਗਲੀ ਛੱਡ ਕੇ ਆ।
ਪੀਰਖਾਨਾ ਦੂਜੀ ਗਲੀ ਇਹ ਛੱਡ ਕੇ ਹੈ।
ਹਾਂ।
ਠੀਕ ਹੈ ਬਈ, ਨੰਬਰ ਤੁਹਾਨੂੰ ਦਿੱਤੇ ਹੋਏ ਆ ਸਕਰੀਨ ਦੇ ਉੱਤੇ ਤੇ ਜਲਦੀ ਤੋਂ ਜਲਦੀ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਤੇ ਜਲਦੀ ਤੋਂ ਜਲਦੀ ਬਾਈ ਪਹੁੰਚ।